ਏ ਉਹ ਸੁਖਵੀਰ ਸਿੰਘ ਬਾਦਲ ਤੋਂ ਵੱਧ ਕਰਕੇ ਆ ਹੋਰ ਕੌਣ ਹੋ ਸਕਦਾ ਆ ਜਿਹਦੇ ਰਾਜ ਦੇ ਵਿੱਚ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਬੇਅਦਬੀਆਂ ਹੋਈਆਂ ਇਨਸਾਫ਼ ਮੰਗਦੇ ਰੋਸ ਪ੍ਰਗਟਾਉਂਦੇ ਸਿੰਘਾਂ ਨੂੰ ਗੋਲੀਆਂ ਦੇ ਨਾਲ ਜਿਰਾ ਭੁੰਨ ਦਿੱਤਾ ਗਿਆ ਸਿੰਘਾਂ ਦੇ ਕਾਤਲ ਬੁੱੱਜੜ ਸੁਮੇਧ ਸੈਣੀ ਜ਼ਹਾਰਾਦੂ ਮਰਗਿਆਂ ਨੂੰ ਤੁਸੀਂ ਜਿਹੜੇ ਵੱਡੇ ਆਉਦੇ ਆ ਉਹ ਦਿੱਤੇ ਆ ਡੇਰਾ ਸਰਸਾ ਮੁਖੀ ਨੂੰ ਤੁਸੀਂ ਜਿਹੜਾ ਆ ਉਹ ਮਾਫੀ ਦਿਵਾ ਦਿੱਤੀ ਜ਼ਥੇਦਾਰਾਂ ਨੂੰ ਤੁਸੀਂ ਆਪਣੀ ਚੰਡੀਗੜ੍ਹ ਕੋਠੀ ਦੇ ਵਿੱਚ ਫਾਦ ਲਿਆ ਸ਼੍ਰੋਮਣੀ ਕਮੇਟੀ ਦੀ ਗੋਲਕ ਵਿੱਚੋਂ 95 ਲੱਖ ਰੁਪਏ ਦੇ ਜਿਹੜੇ ਤੁਸੀਂ ਇਖਤਿਆਰ ਆ ਦਵਾ ਦਿੱਤੇ ਇਸੇ ਤਰ੍ਹਾਂ ਤੁਸੀਂ ਪੰਜਾਬ ਨੂੰ ਜਿਹੜਾ ਆ ਉਹ ਪੰਜਾਬ ਦੇ ਵਿੱਚ ਇੱਕ ਨਸ਼ਿਆਂ ਦਾ ਜਿਹੜਾ ਦਰਿਆ ਆ ਉਹ ਬਗਾ ਦਿੱਤਾ ਭ੍ਰਿਸ਼ਟਾਚਾਰ ਬਣਾ ਦਿੱਤਾ ਪੰਜਾਬ ਨੂੰ ਸੁਖਬੀਰ ਸਿੰਘ ਬਾਦਲ ਤੋਂ ਵੱਧ ਕਰਕੇ ਆ ਬੰਦਾ ਹੋਰ ਕੌਣ ਹੋ ਸਕਦਾ ਆ ਹੋਰ ਕਿਹਨੂੰ ਲੱਭਦੇ ਪਏ ਆ ਤੁਸੀਂ ਫਿਰ ਉਹਨੂੰ ਹੀ ਜਿਹੜਾ ਆ ਉਹ ਜਥੇਦਾਰ ਸੁਖਬੀਰ ਸਿੰਘ ਬਾਦਲ ਨੂੰ ਹੀ ਬਣਾ ਦਿਓ ਸਾਰੀ ਸ਼੍ਰੋਮਣੀ ਕਮੇਟੀ ਬਾਦਲ ਜੁੰਡਲੀ ਰਲ ਕੇ ਸੁਖਬੀਰ ਸਿੰਘ ਬਾਦਲ ਖੁਦ ਆਪ ਹੀ ਐਲਾਨ ਕਰਦੇ ਵੇ ਉਹ ਸੁਖਬੀਰ ਸਿੰਘ ਬਾਦਲ ਕਹਿੰਦੇ ਕਿ ਉਹੀ ਇਹ ਤਖਤਾਂ ਦਾ ਜਥੇਦਾਰ ਵੀ ਉਹੀ ਆ ਤੇ ਅਕਾਲੀ ਦਲ ਦਾ ਪ੍ਰਧਾਨ ਵੀ ਉਹੀ ਆ ਤੇ ਸ਼੍ਰੋਮਣੀ ਕਮੇਟੀ ਦਾ ਵੀ ਪ੍ਰਧਾਨ ਉਹੀ ਆ ਹੋਰ ਵੀ ਤੁਸੀਂ ਕਿਸ ਤਰੀਕੇ ਦੇ ਨਾਲ ਸਾਡੇ ਤਖਤਾਂ ਦਾ ਅਪਮਾਨ ਕਰਦੇ ਪਏ ਹੋ ਜਿਵੇਂ ਕਾਂਗਰਸ ਨੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਢਾਇਆ ਉਸੇ ਤਰ੍ਹਾਂ ਹੀ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਸਿਧਾਂਤਾਂ ਨੂੰ ਜਿਹੜਾ ਢਾਅ ਆ ਉਲਾ ਰਹੇ ਹੋ ਤੇ ਤੁਹਾਨੂੰ ਖਾਲਸਾ ਪੰਥ ਬਖਸ਼ੇਗਾ ਨਹੀਂ ਖਾਸ ਕਰਕੇ ਆ ਬਾਦਲ ਜਟੜੀ ਨੂੰ ਬਾਦਲ ਪਰਵਾਰ ਨੂੰ ਸ਼੍ਰੋਮਣੀ ਕਮੇਟੀ ਵਾਲਿਆਂ ਨੂੰ ਕਿਸ ਤਰੀਕੇ ਦੇ ਨਾਲ ਜਿਹੜਾ ਤੁਸੀਂ ਕਹਾਣ ਆ ਉਹ ਕਰ ਰਹੇ ਹੋ ਤੁਸੀਂ ਹੁਣ ਇੱਕ ਹੋਰ ਜਥੇਦਾਰ ਨੂੰ ਜਿਹੜਾ ਆ ਗਿਆਨੀ ਗੁਰਵਤਨ ਸਿੰਘ ਬਣਾਉਣਾ ਚਾਹੁੰਦੇ ਹੋ ਤੁਸੀਂ ਗਿਆਨੀ ਗੁਰਦੀਪ ਸਿੰਘ ਗੜਗੱਜ ਨੂੰ ਵੀ ਉਹਨਾਂ ਰਾਹਾਂ ਦੇ ਉੱਤੇ ਤੋਰਨਾ ਚਾਹੁੰਦੇ ਹੋ ਤੁਸੀਂ ਯਤਨ ਪੂਰੇ ਕਰ ਰਹੇ ਹੋ ਇਹ ਤਾਂ ਆਪ ਭਵੇਖ ਦੱਸੇਗਾ ਕਿ ਗਿਆਨੀ ਕੁਲਦੀਪ ਸਿੰਘ ਗੜਗੱਜ ਉਹ ਕਿੰਨੀ ਕੁ ਤੁਹਾਡੀ ਮੰਨਦੇ ਆ ਤੇ ਕਿੰਨੀ ਕੁ ਨਹੀਂ ਮੰਨਦੇ ਗਿਆਨੀ ਕੁਲਦੀਪ ਸਿੰਘ ਗੜਗੱਜ ਵੀ ਧਿਆਨ ਰੱਖੇ ਕਿ ਉਹਨੇ ਹੁਣ ਗਿਆਨੀ ਗੁਰਬਚਨ ਸਿੰਘ ਬੰਦਾ ਆ ਤੇ ਜਾਂ ਉਹਨੇ ਆਪਣੀ ਪੱਧ ਬਜਾ ਕੇ ਜਿਹੜਾ ਆ ਉਹ ਚੜਨਾ ਆ ਪਰ ਅਕਾਦ ਤਖਸੈਬ ਦਾ ਜਥੇਦਾਰ ਵੀ ਸੁਖਬੀਰ ਸਿੰਘ ਬਾਦਲ ਉਹਨੂੰ ਹੀ ਬਣਾ ਸਕਦੇ ਹੋ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਵੀ ਉਹਨੂੰ ਹੀ ਜਿਹੜਾ ਆ ਉਹ ਬਣਾ ਸਕਦੇ ਹੋ ਦਰ ਲਾਹਨ ਤੇ ਆ ਤੁਹਾਡੇ ਉੱਤੇ ਪੰਥ ਤੁਹਾਨੂੰ ਲਾਹਨ ਤਾਂ ਪਾਉਂਦਾ ਆ ਤੇ ਖਾਲਸਾ ਪੰਥ ਤੁਹਾਨੂੰ ਮਾਫ ਨਹੀਂ ਕਰੇਗਾ ਤੁਹਾਡਾ ਨਾਮ ਗਦਾਰਾਂ ਦੇ ਵਿੱਚ ਜਿਹੜਾ ਆ ਉਹ ਗਿਨਿਆ ਜਾਏਗਾ ਤੇ ਹਮੇਸ਼ਾ ਤੁਹਾਨੂੰ ਲਾਣਤਾ ਜਿਹੜੀਆਂ ਆ ਉਹ ਪੈਂਦੀਆਂ ਰਹਿਣਗੀਆਂ ਸੋ ਸੰਗਤ ਜੀ ਸੁਖਬੀਰ ਬਾਦਲ ਦੇ ਟੋਲੇ ਦਾ ਥਾਂ-ਥਾਂ ਦੇ ਉੱਤੇ ਜਿਹੜਾ ਵਿਰੋਧ ਆ ਉਹ ਕੀਤਾ ਜਾਵੇ ਇਹਨਾਂ ਨੂੰ ਕੋਈ ਜਿਹੜੀ ਸਿਆਸੀ ਤਾਕਤ ਇਹ ਆਪ ਵਿੱਚ ਵਿੱਚ ਨਾ ਦਿੱਤੀ ਜਾਵੇ ਕਿਉਂਕਿ ਇਹ ਦੁਬਾਰਾ ਫਿਰ ਸਿੱਖ ਕੌਮ ਦਾ ਜਿਹੜਾ ਭਾਰੀ ਕਹਾਣ ਆ ਉਹ ਕਰਨਗੇ ਤੇ ਇਹ ਜਿਵੇਂ ਮਹੰਤ ਭਜਾਏ ਸੀ ਨਾ ਤੁਹਾਨੂੰ ਛਤਰ ਮਾਰ ਮਾਰ ਕੇ ਧੱਕੇ ਮਾਰ ਮਾਰ ਕੇ ਇਹ ਬਾਦਲ ਕਿਆਂ ਨੂੰ ਬਾਦਲ ਜੁੰਡਲੀ ਨੂੰ ਵੀ ਗੁਰਧਾਮਾਂ ਦੇ ਵਿੱਚੋਂ ਬਾਹਰ ਕੱਢਿਆ ਜਾਏਗਾ ਨਰੈਣੂ ਮਹੰਤ ਦੀ ਰੋਹ ਤੁਹਾਡੇ ਵਿੱਚ ਵਰ ਚੁੱਕੀ ਹੋਈ ਏ ਕਿੰਨਾ ਤੁਸੀਂ ਕੌਮ ਦਾ ਜਦਾ ਘਾਣ ਆ ਉਹ ਕਰ ਰਹੇ ਹੋ